ਸਾਰਾ ਘਰ ਪਾਣੀ 'ਚ ਡੁੱਬਿਆ ਪਿਆ, ਫਿਰ ਵੀ ਸਾਨੂੰ ਚਾਹ ਪਿਲਾ ਕੇ ਭੇਜ ਰਹੇ ਨੇ। ਇਹਨੂੰ ਕਹਿੰਦੇ ਨੇ ਪੰਜਾਬ। ਇਹ ਕਹਿਣਾ ਹੈ ਪੰਜਾਬੀ ਫਿਲਮ ਅਦਾਕਾਰ ਪ੍ਰਿੰਸ ਕੰਵਲਜੀਤ ਸਿੰਘ ਅਤੇ ਹਰਿੰਦਰ ਭੁੱਲਰ ਦਾ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੇ ਵਿੱਚ ਇਹ ਦੋਵੇਂ ਅਦਾਕਾਰ ਨੇ ਜਿਹੜੇ ਉਹ ਸੇਵਾ ਨਿਭਾ ਰਹੇ ਨੇ। ਕਿਸੇ ਪਿੰਡ ਦੇ ਵਿੱਚ ਇਹ ਚਾਰਾ ਲੈ ਕੇ ਪਹੁੰਚਦੇ ਨੇ, ਜਿੱਥੇ ਕਿ ਹਰੇ ਚਾਰੇ ਦੀ ਸੇਵਾ ਇਹਨਾਂ ਦੇ ਵੱਲੋਂ ਦੀ ਨਿਭਾਈ ਜਾਂਦੀ ਹੈ। ਪਰ ਜਿਹੜੇ ਪਿੰਡ ਵਾਲੇ ਨੇ, ਉਹਨਾਂ ਦਾ ਜਿਹੜਾ ਘਰ ਹੈ ਉਹ ਬੁਰੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਡੁੱਬਿਆ ਹੋਇਆ, ਪਰ ਉਹ ਫਿਰ ਵੀ ਇਹੀ ਗੱਲ ਕਹਿੰਦੇ ਨੇ ਕਿ ਅਸੀਂ ਚਾਹ ਪਿਲਾਏ ਬਿਨਾਂ ਤੁਹਾਨੂੰ ਜਾਣ ਨਹੀਂ ਦੇਣਾ, ਜਿਸ ਤੋਂ ਬਾਅਦ ਕਿ ਇਹਨਾਂ ਦੋਵਾਂ ਅਦਾਕਾਰਾਂ ਨੂੰ ਅਤੇ ਇਹਨਾਂ ਦੀ ਟੀਮ ਨੂੰ ਚਾਹ ਪਿਆਈ ਜਾਂਦੀ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਪੰਜਾਬੀ ਗਾਇਕ ਅਤੇ ਫਿਲਮੀ ਅਦਾਕਾਰ ਨੇ ਜਿਹੜੇ ਉਹ ਹੜ੍ਹਾਂ ਦੇ ਵਿੱਚ ਸੇਵਾ ਨਿਭਾਉਂਦੇ ਨੇ। ਇੱਥੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੂੰ ਜਿੱਥੇ ਬਹੁਤ ਸਾਰਾ ਪਿਆਰ ਮਿਲ ਰਿਹਾ ਹੈ, ਉੱਥੇ ਬਹੁਤ ਸਾਰੀਆਂ ਅਸੀਸਾਂ ਵੀ ਮਿਲ ਰਹੀਆਂ ਨੇ। ਕੀ ਕਹਿਣਾ ਹੁਣ ਇਹਨਾਂ ਦੋਵਾਂ ਅਦਾਕਾਰਾਂ ਦਾ ਜਿੱਥੇ ਇਹ ਸੇਵਾ ਨਿਭਾਉਣ ਪਹੁੰਚੇ ਨੇ, ਉਹ ਵੀ ਸੁਣ ਲੈਂਦੇ ਹਾਂ।
ਦੇਖ ਲਓ ਚਾਹੇ ਕਿੰਨਾ ਪਾਣੀ ਆ ਗਿਆ, ਜਿਵੇਂ ਮਰਜ਼ੀ ਹੈ, ਪਰ ਵੀਰਾ ਕਹਿੰਦਾ ਭਰਾਵਾ ਚਾਹ, ਇੱਥੇ ਅਸੀਂ ਚਾਰਾ ਫੜਾਉਂਦੇ ਸੀ, ਕਹਿੰਦਾ ਚਾਹ ਪਏ ਬਗੈਰ ਨਹੀਂ ਜਾਣਾ।
ਹਲੋ ਬਾਈ ਚਾਹ।
ਸਾਰਾ ਘਰ ਇਹਨਾਂ ਦਾ ਪਾਣੀ 'ਚ
ਹੋਰ ਆਲੋ
ਪਾਣੀ
ਡੁੱਬਿਆ ਪਿਆ, ਸਾਰਾ ਘਰ।
ਵੀਰੇ ਚਾਹ।
ਇਹਦੇ ਬਾਵਜੂਦ ਬੰਦਾ ਸੇਵਾ, ਇਹਨੂੰ ਕਹਿੰਦੇ ਆ ਪੰਜਾਬ ਹੈ।
ਪੰਜਾਬ।
ਬਾਬੂ।